ਕਾਫੀ ਵੱਡਾ ਲੰਗਰ ਹਾਲ ਆ, ਤੁਸੀਂ ਇਸ ਸਮੇਂ ਵੇਖ ਰਹੇ ਹੋ। ਹਜ਼ਾਰਾਂ ਦੀ ਗਿਣਤੀ ਵਿੱਚ ਬੈਠ ਕੇ ਇਸ ਜਗ੍ਹਾ ਤੇ ਸੰਗਤ ਲੰਗਰ ਛਕ ਸਕਦੀ ਆ, ਦੇਖ ਸਕਦੇ ਹੋ ਤੁਸੀਂ। ਤੇ ਬਾਹਰ ਇਸ ਜਗ੍ਹਾ ਤੇ ਚਾਹ ਮਿਲਦੀ ਆ। ਦਿਨ ਵਿੱਚ ਇਸ ਜਗ੍ਹਾ ਤੇ ਨਾ ਚਾਹ ਦਾ ਲੰਗਰ ਚੱਲਦਾ ਏ। ਇਸ ਜਗ੍ਹਾ ਤੇ ਲੰਗਰ ਤਿਆਰ ਹੁੰਦਾ, ਕਾਫੀ ਵੱਡਾ ਲੰਗਰ ਹਾਲ ਆ, ਤੁਸੀਂ ਵੇਖ ਸਕਦੇ ਹੋ। ਇਸ ਜਗ੍ਹਾ ਤੇ ਨਾ ਬੀਬੀਆਂ ਭੈਣਾਂ ਲੰਗਰ ਤਿਆਰ ਕਰਦੀਆਂ ਨੇ, ਕੋਈ ਸੰਗਤ ਲੰਗਰ ਜਿਵੇਂ ਕੱਟਦੀ ਆ, ਪਿਆਜ਼ ਕੱਟਦੀ ਆ, ਕੋਈ ਸਬਜ਼ੀ ਕੱਟਦਾ। ਇਸ ਜਗ੍ਹਾ ਤੇ ਲੰਗਰਾਂ ਦੀ ਲੰਗਰਾਂ ਲਈ ਰਸਦ ਇੱਥੇ ਜਮ੍ਹਾਂ ਕਰਵਾਓ ਜੀ। ਆਹ ਦੇਖ ਸਕਦੇ ਹੋ ਜਿਵੇਂ ਕਿ ਕੋਈ ਇਸ ਜਗ੍ਹਾ ਤੇ ਨੂਣ, ਇਹ ਦਾਲਾਂ, ਕੋਈ ਆਟਾ, ਕਿਸੇ ਵੀ ਕਿਸਮ ਦੀ ਇਸ ਜਗ੍ਹਾ ਤੇ ਸੇਵਾ ਕਰਦਾ ਕੋਈ ਵੀ ਆ ਕੇ ਭੈਣ ਭਰਾ, ਜਿੰਨੀ ਵੀ ਸਰਧਾ ਹੁੰਦੀ ਹੈ ਕਿਸੇ ਦੀ, ਕੋਈ ਲੰਗਰ ਫਿਰ ਤੁਹਾਡੀ ਸੰਗਤ ਵਿੱਚ ਵਰਤਾਇਆ ਜਾਂਦਾ ਹੈ ਤਿਆਰ ਕਰਕੇ। ਤੁਹਾਡਾ ਕੀਤਾ ਹੋਇਆ ਦਾਨ ਗੁਰੂ ਦੇ ਲੇਖੇ ਲੱਗਦਾ ਜ਼ਰੂਰ। ਗੁਰੂ ਤੁਹਾਡੇ ਤੁਹਾਡੇ ਦਾਨ ਕੀਤੇ ਨੂੰ ਗੁਰੂ ਆਪ ਕਿਤੇ ਨਾ ਕਿਤੇ ਲੇਖੇ ਜ਼ਰੂਰ ਲਾਉਂਦਾ ਏ, ਪਰ ਦੁੱਗਣਾ ਕਰਕੇ ਮੋੜਦਾ ਗੁਰੂ ਸਾਹਿਬ। ਅਸੀਂ ਇਹਨਾਂ ਨੂੰ ਤਾਂ ਕੀ ਦੇ ਸਕਦੇ ਹਾਂ, ਇਹ ਸਾਨੂੰ ਦਿੰਦੇ ਨੇ। ਗੁਰੂਆਂ ਦੇ ਇਸ ਤਾਂ ਮੰਗਤੇ ਦਰ ਦੇ। ਤੇ ਰਸ ਦੇਖ ਸਕਦੇ ਹੋ, ਬਹੁਤ ਜ਼ਿਆਦਾ ਰਸ ਹੈ ਇਸ ਸਮੇਂ ਨਾ। ਰਾਤ ਦੇ ਨੌ ਵੱਜ ਚੁੱਕੇ ਨੇ, ਨੌ ਵੱਜ ਕੇ ਨੌ ਮਿੰਟ ਹੋ ਗਏ ਨੇ ਇਸ ਸਮੇਂ।
ਚਲੋ ਅੱਗੇ ਚਲੋ, ਪਿੱਛੇ ਰਹਿ ਜਾਣਗੇ।
ਆ ਦੇਖੋ ਜੀ, ਬੱਚਿਆਂ ਨੂੰ ਕਿੰਨਾ ਚਾਅ ਹੁੰਦਾ ਟਰੈਕਟਰ ਪਰ।
ਬਾਬਾ ਜੀ, ਕਿਹੜਾ ਚੈਨਲ ਹੈ?
ਆਪਣਾ ਪੰਜਾਬ ਸੱਤ ਸੌ ਚੁਰਾਨਵੇਂ ਜੀ।
ਆਪਣਾ ਪੰਜਾਬ
ਸੱਤ ਸੌ ਚੁਰਾਨਵੇਂ। ਆਪਣਾ ਕਿਹੜਾ ਪਿੰਡ ਹੈ ਵੀਰ ਜੀ?
ਮੰਡੀ ਗੋਬਿੰਦਗੜ੍ਹ ਜੀ।
ਮੰਡੀ ਗੋਬਿੰਦਗੜ੍ਹ। ਕੀ ਨਾਮ ਹੈ ਜੀ ਤੁਹਾਡਾ ਜੀ?
ਲਖਵਿੰਦਰ ਸਿੰਘ।
ਲਖਵਿੰਦਰ ਸਿੰਘ ਜੀ, ਠੀਕ ਆ ਜੀ। ਆਪਣਾ ਪੰਜਾਬ ਸੱਤ ਸੌ ਚੁਰਾਨਵੇਂ।
ਠੀਕ ਹੈ ਜੀ, ਓਕੇ।
ਲੰਗਰ ਲੈ ਕੇ ਆਏ ਜੀ?
ਨਾ ਜੀ, ਵੈਸੇ ਹੀ ਦਰਸ਼ਨ ਮੇਲੇ ਕਰਨ ਆਏ।
ਅੱਛਾ ਜੀ।
ਹਾਂਜੀ।
ਹਾਂਜੀ, ਇਹ ਵੀਰ ਕੀ ਨਾਮ ਦੱਸਿਆ ਤੁਸੀਂ?
ਲਖਵਿੰਦਰ ਸਿੰਘ ਜੀ।
ਲਖਵਿੰਦਰ ਸਿੰਘ ਜੀ ਇੱਥੇ ਦਰਸ਼ਨ ਕਰਨ ਆਏ ਨੇ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਦੇ ਜਨਮ ਦਿਹਾੜੇ ਤੇ ਪਹੁੰਚੇ ਨੇ। ਤਾਂ ਬੱਚੇ ਦੇਖ ਸਕਦੇ ਹੋ ਕਿੰਨਾ ਚਾਅ ਇਹਨਾਂ ਬੱਚਿਆਂ ਨੂੰ। ਕੀ ਨਾਮ ਹੈ ਬੇਟਾ ਤੁਹਾਡਾ?
ਤਨਵੀਰ ਕੌਰ।
ਤਰਨਵੀਰ ਕੌਰ, ਅੱਛਾ।
ਅੱਛਾ ਜੀ, ਮਾਂ ਜੀ ਦਾ ਨਾਮ ਤਾਂ ਸੁਣ ਲਓ।
ਇਸ ਦਾ ਸਤਿ ਸ੍ਰੀ ਅਕਾਲ ਪੁੱਤ, ਕੀ ਨਾਮ ਹੈ ਤੁਹਾਡਾ?
ਹਰਸ਼ਿਕਾ। ਹਰਸ਼ਿਕਾ ਸਿੰਘ। ਹਰਸ਼ਿਕਾ। ਹਰਸ਼ਿਕਾ ਸਿੰਘ।
ਹਰਸ਼ਿਕਾ।
ਕਿਹੜਾ ਇਹਨਾਂ ਨੂੰ?
ਆਪਣਾ ਪੰਜਾਬ ਸੱਤ ਸੌ ਚੁਰਾਨਵੇਂ ਯੂਟਿਊਬ ਤੇ ਖੋਲੋ ਜੀ।
YouTube। ਠੀਕ ਹੈ ਜੀ, ਸ਼ੁਕਰੀਆ ਜੀ।
ਹਾਂਜੀ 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 ਆਪਣਾ ਪੰਜਾਬ ਸੱਤ ਸੌ ਚੁਰਾਨਵੇਂ।
ਹਾਂਜੀ, ਤੁਹਾਨੂੰ ਦਰਸ਼ਨ ਕਰਵਾ ਰਿਹਾ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਜੀ ਦੇ। ਪਹਿਲਾਂ ਵੀ ਆਪਾਂ ਬਹੁਤ ਵੀਡੀਓ ਪਾਉਂਦੇ ਹਾਂ, ਧਾਰਮਿਕ ਵੀਡੀਓ ਹੁੰਦੀਆਂ ਜਿੰਨੇ ਵੀ ਆਪਣੀਆਂ ਵੀਡੀਓ ਹੁੰਦੀਆਂ ਨੇ। ਇਹ ਗੁਰੂਆਂ ਦੀਆਂ ਲਾਡਲੀਆਂ ਫੌਜਾਂ।
ਇੱਕ ਰਾਤ ਪਹਿਲੋਂ ਤੁਹਾਡੇ ਕੋਲ। ਆਖਿਆ ਜੀ ਠੀਕ ਹੈ। ਬਾਬਾ ਬੁੱਢਾ ਸਾਹਿਬ ਜੀ ਰਮਦਾਸ ਚਲੇ ਗਏ। ਜਿੱਦਣ ਸਮਾਂ ਆਇਆ, ਮਹਾਰਾਜ ਕਹਿੰਦੇ ਨੇ ਬਿਧੀ ਚੰਦ, ਮੇਰੇ ਮਿੱਤਰ ਪਿਆਰੇ ਦਾ ਸਮਾਂ ਆ ਗਿਆ, ਮੈਂ ਉਹਨੂੰ ਤੋਰਨ ਜਾਣਾ, ਆਓ ਮੇਰੇ ਨਾਲ।
ਤੇ ਆਪਾਂ ਹੁਣ ਅੱਗੇ ਪਹੁੰਚਦੇ ਹਾਂ, ਇਸ ਤਰਫ ਵੀ ਉਹ ਦਿਖਾ ਦਿੰਦੇ ਹਾਂ। ਔਰ ਕਈ ਤਰ੍ਹਾਂ ਦੇ ਲੰਗਰ ਚੱਲਦੇ ਨੇ ਇਸ ਜਗ੍ਹਾ ਤੇ। ਕਾਫੀ ਰਸ ਆ, ਤੁਸੀਂ ਵੇਖ ਸਕਦੇ ਹੋ ਸੰਗਤ ਦੇ ਇਸ ਸਮੇਂ ਵੀ। ਇਹ ਵੀਰ ਸੇਵਾ ਕਰਦੇ ਨੇ,
ਆਪਣੇ ਪਾਸੇ ਉਸ ਮਹਾਂਪੁਰਖ ਦਾ ਘਰ ਵਾ ਜਿਹਨੇ ਪੰਜ ਗੁਰੂ ਸਾਹਿਬਾਨ ਨੂੰ ਗੁਰਤਾ ਗੱਦੀ ਦੀ ਭਾਗ ਦਿੱਤੀ। ਉਸ ਮਹਾਂਪੁਰਖ ਦੇ ਘਰ ਚੱਲੇ ਆ ਜਿਹਨੇ ਗੁਰੂ ਨਾਨਕ ਸਾਹਿਬ ਜੀ ਨੂੰ ਸੇਵਾ ਕਰਕੇ ਪ੍ਰਸੰਨ ਕਰ ਲਿਆ।
ਕਰਕੇ ਕੋਈ ਵੇਖ ਲਓ, ਸੇਵਾ ਤੋਂ ਮਿਲਦਾ ਮੇਵਾ ਮੇਵਾ।
ਤੇ ਮੇਰਾ ਦਿਲ ਨਹੀਂ ਕਰਦਾ ਉਹਨਾਂ ਦੇ ਘਰ ਮੈਂ ਘੋੜੇ ਤੇ ਚੜ੍ਹ ਕੇ ਜਾਵਾਂ। ਬਿਧੀ ਚੰਦ ਘੋੜੇ ਉਰੇ ਹੀ ਬੰਨ੍ਹ ਦਈਏ ਪਿੰਡੋਂ ਬਾਹਰ-ਬਾਹਰ। ਤੇ ਮਹਾਰਾਜ ਖਲੋਤੇ ਨੇ ਤੇ ਉੱਥੇ ਇੱਕ ਹਵੇਲੀ ਸੀ ਸਾਹਮਣੇ ਇੱਕ ਜ਼ਿਮੀਂਦਾਰ ਦੀ, ਭਾਈ ਸੁੱਖਾ ਜੀ ਦੀ।
ਇਸ ਜਗ੍ਹਾ ਤੇ ਨਾ ਦੁੱਧ ਦਾ ਲੰਗਰ ਚੱਲ ਰਿਹਾ,
ਤੇ ਉਹਨੇ ਵੇਖ ਲਿਆ, ਉਹ ਦੌੜੇ ਆਏ, ਗੁਰੂ ਸਾਹਿਬ ਜੀ ਆਏ, ਦੌੜ ਕੇ ਆਣ ਕੇ ਮੱਥਾ ਟੇਕਿਆ, ਆਓ ਮਹਾਰਾਜ ਜੀ।
ਦੇਖ ਸਕਦੇ ਹੋ। ਤੇ ਇਸ ਜਗ੍ਹਾ ਤੇ ਨਾ ਟੋਡਰ ਮੱਲ ਦੀਵਾਨ ਹਾਲ ਆ, ਜਿਸ ਜਗ੍ਹਾ ਤੇ ਦੀਵਾਨ ਲੱਗ ਸਜਦੇ ਆ।
ਮਹਾਰਾਜ ਕਹਿੰਦੇ ਨਹੀਂ, ਬਾਬਾ ਜੀ ਦੇ ਘਰ ਚੱਲੇ ਆ ਤੇ ਸਾਡਾ ਜੀ ਨਹੀਂ ਕਰਦਾ ਘੋੜੇ ਤੇ ਚੜ੍ਹ ਕੇ ਜਾਣ ਨੂੰ, ਘੋੜੇ ਇੱਥੇ ਬੰਨ੍ਹ ਬਾਹਰ ਬਾਹਰ, ਕਿੱਥੇ ਬੰਨੀਏ?
ਆਹ ਦੇਖੋ ਜੀ, ਇਸ ਤਰ੍ਹਾਂ ਤੇ ਨਾ ਕਾਫੀ ਤਰ੍ਹਾਂ ਦੇ ਲੰਗਰ ਲੱਗਦੇ ਨੇ, ਉਹ ਆਪਾਂ ਦਿਖਾਉਂਦੇ ਤੁਹਾਨੂੰ ਵੀਡੀਓ ਵਿੱਚ।
ਹਵੇਲੀ ਬੰਨੋ। ਉਹਦੀ ਹਵੇਲੀ ਉੱਥੇ ਸਥਾਨ ਬਣਿਆ, ਨਿਹੰਗ ਸਿੰਘ ਫੌਜਾਂ ਦਾ ਉੱਥੇ ਪ੍ਰਬੰਧ ਆ ਅੱਜ ਵੀ।
ਬਹੁਤ ਜ਼ਿਆਦਾ ਰਸ ਆ।
ਭਾਈ ਸੁੱਖਾ ਜੀ ਦੀ ਹਵੇਲੀ ਘੋੜੇ ਬੱਧੇ। ਹੁਣ ਮਹਾਰਾਜ ਦੇ ਜਾਣ ਦਾ ਤਰੀਕਾ ਵੇਖੋ।
ਆਹ ਦੇਖੋ ਜੀ, ਕਾਫੀ ਵੱਡਾ ਲੰਗਰ ਹਾਲ,
ਤੇ ਮਹਾਰਾਜ ਕਹਿੰਦੇ ਨੇ ਬਿਧੀ ਚੰਦ, ਉਹ ਹਸਤੀ ਇੰਨੀ ਪਵਿੱਤਰ ਆ, ਜੋੜੇ ਵੀ ਇੱਥੇ ਹੀ ਨਾ ਲਾ ਦਈਏ। ਗੁਰੂ ਨੂੰ ਲੋੜ ਨਹੀਂ ਸੀ ਇਹਨਾਂ ਗੱਲਾਂ ਦੀ, ਸਤਿਗੁਰੂ ਨੂੰ ਨਹੀਂ ਸੀ ਲੋੜ, ਉਹ ਸਾਨੂੰ ਜਾ ਸਿਖਾਲ ਕੇ ਗਏ।
ਜਿਵੇਂ ਕਿ ਨਮਕੀਨ ਚੌਲ, ਨਮਕੀਨ ਚੌਲਾਂ ਦਾ ਲੰਗਰ ਚੱਲ ਰਿਹਾ ਏ। ਇਸ ਤਰਫ ਨਮਕੀਨ ਚੌਲਾਂ ਦਾ ਲੰਗਰ ਚੱਲ ਰਿਹਾ, ਤੁਸੀਂ ਵੇਖ ਸਕਦੇ ਹੋ।
ਬਿਧੀ ਚੰਦ ਜੋੜੇ ਵੀ ਇੱਥੇ ਲਾ ਦਈਏ। ਜੀ ਮਹਾਰਾਜ ਜੋੜੇ ਲਾਏ।
ਬਹੁਤ ਜ਼ਿਆਦਾ ਰਸ ਆ ਸੰਗਤਾਂ ਦੇ ਵਿੱਚ।
ਤੇ ਮਹਾਰਾਜ ਕਹਿੰਦੇ ਨੇ ਦੁਨਿਆਵੀ ਗੱਲਾਂ ਨਾ ਕੋ ਕਰਦਾ ਜਾਵੇ।
ਅੱਗੇ ਪਹੁੰਚਦੇ ਹਾਂ,
ਇੰਨੇ ਨੂੰ ਪਿੰਡ ਦੇ ਲੋਕਾਂ ਨੂੰ ਪਤਾ ਲੱਗ ਗਿਆ ਗੁਰੂ ਹਰਗੋਬਿੰਦ ਸਾਹਿਬ ਜੀ ਆ ਗਏ ਆ, ਤੇ ਪਿੰਡ ਦੀ ਸੰਗਤ ਵੀ ਆ ਗਈ। ਤੇ ਮਹਾਰਾਜ ਕਹਿੰਦੇ ਨੇ ਅੱਗੇ ਅੱਗੇ ਅਸੀਂ ਚੱਲ ਰਹੇ ਹਾਂ, ਬਿਧੀ ਚੰਦ ਨਾਮ ਜਪੋ ਇੱਕ ਜਣਾ ਅੱਗੇ ਅੱਗੇ, ਬਾਕੀ ਸਾਰੇ ਜਾਣੇ ਪਿੱਛੇ।
ਬਹੁਤ ਜ਼ਿਆਦਾ ਰਸ ਆ। ਆਹ ਦੇਖ ਸਕਦੇ ਹੋ, ਸਜਾਵਟ ਬਹੁਤ ਸੋਹਣੀ ਕੀਤੀ ਹੋਈ ਆ ਟੋਡਰਮੱਲ ਦੀਵਾਨ ਹਾਲ ਦੀ।
ਤੇ ਨਾਮ ਦੀ ਗੂੰਜ ਪੈਂਦੀ ਪੈਂਦੀ ਗਲੀਆਂ ਥਾਣੀ ਤੁਰਦੇ ਤੁਰਦੇ ਛੇਵੇਂ ਪਾਤਸ਼ਾਹ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੇ ਘਰ ਵੱਲ ਨੂੰ ਗਏ।
ਬਹੁਤ ਜ਼ਿਆਦਾ ਭੀੜ ਆ, ਤੁਸੀਂ ਵੇਖ ਸਕਦੇ ਹੋ,
ਕਿੱਦਾਂ ਜਾਂਦੇ ਸੀ?
ਬਹੁਤ ਜ਼ਿਆਦਾ ਭੀੜ ਆ, ਬਹੁਤ ਜ਼ਿਆਦਾ ਰਸ ਆ, ਤੁਸੀਂ ਵੇਖ ਸਕਦੇ ਹੋ ਇਸ ਸਮੇਂ।
ਬੜਾ ਦੀਵਾਨ ਹਾਲ ਭਰਿਆ ਹੋਇਆ। ਇੱਕ ਵਾਰੀ ਤੁਸੀਂ ਵੀ ਹਾਜ਼ਰੀ ਲਾਓ, ਕਿਉਂਕਿ ਸੁਰਤ ਇੱਥੋਂ ਚੁੱਕੋ ਤੇ ਰਮਦਾਸ ਲੈ ਕੇ ਚੱਲੋ ਅੱਗੇ ਅੱਗੇ।
ਵੀਡੀਓ ਆਪਣੀ ਕਾਫੀ ਵੱਡੀ ਹੋਈ ਨਹੀਂ ਆ, ਪਰ ਆਪਾਂ ਜ਼ਰੂਰ ਵੀਡੀਓ ਵਧੀਆ ਕਰਨੀ ਆ, ਸਾਰੀ ਵੀਡੀਓ ਕਰਨੀ ਆ, ਸੰਗਤਾਂ ਦੇ ਦਰਸ਼ਨ ਕਰਵਾਉਣੇ ਆ। ਵਾਹਿਗੁਰੂ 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 ਵਾਹਿਗੁਰੂ।
ਹਾਂ ਸ਼ਰਨ।
ਇਸ ਜਗ੍ਹਾ ਤੇ ਨਾ ਪ੍ਰਸਾਦਾਂ ਦਾ ਲੰਗਰ ਚੱਲ ਰਿਹਾ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਕਰੋ ਜੀ ਦਰਸ਼ਨ। ਆ ਦੇਖੋ ਜੀ ਗੁਰੂਆਂ ਦੇ ਲਾਡਲੀਆਂ ਫੌਜਾਂ, ਦੇਖੋ
ਵਾਹਿਗੁਰੂ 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 ਵਾਹਿਗੁਰੂ।
ਕਾਫੀ ਜ਼ਿਆਦਾ ਰਸ ਆ ਇਸ ਜਗ੍ਹਾ ਤੇ।
ਏਦਾਂ ਪਹੁੰਚੇ ਛੇਵੇਂ ਪਾਤਸ਼ਾਹ ਤੇ ਜਦੋਂ ਗੇਟ ਲਾਗੇ ਪਹੁੰਚਣਾ ਸੀ ਨਾ, ਤੇ ਉਧਰ ਵੀ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਨੂੰ ਪਤਾ ਸੀ ਮੇਰਾ ਮਾਲਕ ਆ ਗਿਆ।
ਦੇਖੋ ਮਾਤਾ ਜੀ, ਸਾਈਡ ਤੇ ਹੋ ਜਾਓ।
ਉੱਠ ਕੇ ਮੰਜੇ ਤੋਂ ਫਟਾਫਟ ਗੇਟ ਵੱਲ ਨੂੰ ਆਉਣ ਲੱਗੇ ਤੇ ਦੌੜ ਕੇ ਛੇਵੇਂ ਪਾਤਸ਼ਾਹ ਨੇ ਜਾ ਕੇ ਕਲਾਵੇ 'ਚ ਲੈ ਲਿਆ, ਆਖਿਆ ਨਾ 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 ਉੱਠਿਓ।
ਆਹ ਦੇਖੋ ਜੀ,
ਇੱਕੋ ਹੀ ਮੰਜੇ ਦੇ ਉੱਤੇ ਬਾਬਾ ਬੁੱਢਾ ਸਾਹਿਬ ਤੇ ਛੇਵੇਂ ਪਾਤਸ਼ਾਹ ਬੈਠੇ। ਜਿਵੇਂ ਕਬੀਰ ਸਾਹਿਬ ਜੀ ਆਖਿਆ ਨਾ, ਅਬ ਤੋਂ ਜਾਏ ਚੜੇ ਸਿੰਘਾਸਨ ਮਿਲੇ ਹੈ ਸਾਰੰਗ ਪਾਣੀ, ਰਾਮ ਕਬੀਰਾ ਏਕ ਭਏ ਹੈ ਹੋਏ ਨਾ ਸਕੈ ਪਛਾਣੀ। ਮਾਲਕ ਤੇ ਸੇਵਕ ਇੱਕ ਮੰਜੇ ਤੇ ਬਿਰਾਜਮਾਨ। ਏਦਾਂ ਗਏ ਛੇਵੇਂ ਪਾਤਸ਼ਾਹ, ਕਿਉਂਕਿ ਉਹਨਾਂ ਦਾ ਅੱਜ ਆਖਰੀ ਰਾਤ ਸੀ ਬਾਬਾ ਬੁੱਢਾ ਸਾਹਿਬ ਜੀ ਦੀ। ਉਹ ਅਗਲੀ ਕਥਾ ਹੋਰ, ਚਲੋ ਉਹ ਪਾਸੇ ਨਹੀਂ ਆਪਾਂ ਜਾਂਦੇ। ਇਸ ਤਰ੍ਹਾਂ ਦੇ ਗਏ ਛੇਵੇਂ ਪਾਤਸ਼ਾਹ। ਤੇ ਸਾਡੇ ਬੱਚੇ ਕਿੱਦਾਂ ਗਏ? ਮੈਂ ਵੇਖ ਰਿਹਾ ਸਾਂ, ਇਹਦਾ ਦੀਵਾਨ ਲੱਗਾ ਤੇ ਕੀਰਤਨ ਹੋ ਰਿਹਾ ਸੀ, ਜਿਹਦੇ ਬੂਹੇ ਤੱਕ ਬਾਬਾ ਜੀ ਨੇ ਆਖਿਆ ਘੋੜੇ ਤੇ ਚੜ੍ਹ ਕੇ ਨਹੀਂ ਜਾਣਾ। ਸਾਡੇ ਮੁੰਡਿਆਂ ਨੇ ਟਰੈਕਟਰਾਂ ਦੇ ਉੱਤੋਂ ਸਲੈਂਸਰ ਲਾ ਕੇ, ਮੋਟਰਸਾਈਕਲਾਂ ਦੇ ਸਲੈਂਸਰ ਲਾ ਕੇ ਉਸ ਮਹਾਂਪੁਰਖ ਦੇ ਬੂਹੇ ਅੱਗੇ ਖੜਕਣ ਲੱਗੇ, ਲੱਗੇ ਹੁੰਦੇ ਆ ਨਾ, ਉਹਦੇ ਤੇ ਇੰਨੀ ਆਵਾਜ਼ ਵਿੱਚ ਗਾਣੇ ਵਜਾਉਂਦੇ ਗਏ, ਨਾ ਕਿਸੇ ਦੀ ਕਥਾ ਸੁਣ ਦਿੱਤੀ ਤੇ ਨਾ ਕਿਸੇ ਦਾ ਕੀਰਤਨ ਸੁਣ ਦਿੱਤਾ।
ਕਾਫੀ ਵੱਡਾ ਲੰਗਰ ਹਾਲ ਆ, ਟੋਡਰ ਮਾਲ ਦੀਵਾਨ ਹਾਲ ਤੁਸੀਂ ਵੇਖ ਸਕਦੇ ਹੋ, ਕਾਫੀ ਵੱਡਾ ਇਸ ਜਗ੍ਹਾ ਤੇ।
ਇਹਨਾਂ ਨੂੰ ਵਾਲੇ ਨੇ ਆਖਿਆ ਕਿ ਨਹਾਵਣ ਚੱਲੇ ਤੀਰਥੀ, ਮਨ ਖੋਟੇ ਤਨ ਚੋਰ, ਇੱਕ ਭਾਉ ਰਥੀ ਸੰਘਾਤਿਆ ਦੋਏ ਭਾਜੜੀਆਂ ਸਹੋਰ।
ਸੰਗਤਾਂ ਦੇਖੋ ਜੀ, ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਸੋਹਣੇ।
ਤਾਂ ਵਾਲੇ ਨੇ ਆਖਿਆ ਸੀ ਕਿ ਤੀਰਥ ਨਹਾਵਾਂ ਜੇ ਤਿਸ ਭਾਵਾਂ ਵਿਣ ਭਾਣੇ ਕੇ ਨਹਾਏ ਕਰੀ। ਜੇ ਤੇਰਾ ਨਹਾਤਾ ਗੁਰੂ ਸਾਹਿਬ ਜੀ ਨੂੰ ਚੰਗਾ ਹੀ ਨਹੀਂ ਲੱਗਦਾ ਤੇ ਕਿਉਂ ਤੁਰਨਾ? ਪਹਿਲਾਂ ਘਰੋਂ ਜਾਚ ਸਿੱਖ ਵੀ ਜਿਸ ਤੀਰਥ ਤੇ ਚੱਲੇ ਆ ਉੱਥੇ ਹੋਇਆ ਕੀ ਸੀ, ਉੱਥੋਂ ਮੈਂ ਕੀ ਬਹਿ ਕੇ ਸਿੱਖਣਾ ਵਾ। ਇੱਥੇ ਕੋਈ ਆਵੇ, ਇੱਥੇ ਤਾਂ ਉੱਚੀ ਆਵਾਜ਼ ਨਹੀਂ ਨਿਕਲ ਸਕਦੀ। ਸਾਧ ਸੰਗਤ ਜੀ, ਜਿਹਨਾਂ ਦਾ ਚਿਰਾਂ ਦਾ ਕੋਈ ਭੈਣ ਭਰਾ ਘਰ ਚੜ੍ਹਾਈ ਕਰ ਗਿਆ ਨਾ, ਉਹਨੂੰ ਜਦੋਂ ਯਾਦ ਕਰਦੇ ਆ ਤੇ ਅੱਜ ਵੀ ਬਹਿ ਬਹਿ ਕੇ ਉਹਨਾਂ ਦੀਆਂ ਅੱਖਾਂ ਚੋਂ ਪਾਣੀ ਵਗਣ ਲੱਗ ਪੈਂਦਾ, ਰੋਣ ਲੱਗ ਪੈਂਦੇ ਨੇ। ਇੱਥੇ ਵੀ ਤੇ ਗੁਰੂ ਕੇ ਸਿੱਖਾਂ ਨੇ ਕਾਫੀ ਬੱਚਿਆਂ ਨੂੰ ਮੱਤ ਦਿੱਤੀ ਆ ਤੇ ਫਿਰ ਨਹੀਂ ਤੇ ਲੋਕੀ ਘਰੋਂ ਤਾਸ਼ ਲੈ ਕੇ ਆਉਣ ਲੱਗ ਪਏ ਸੀ। ਨਹੀਂ ਤਾਂ ਲੋਕੀ ਇੱਥੇ ਆਣ ਕੇ ਭੰਗੂੜੇ ਝੂਟ ਕੇ ਗਾਂਹ ਜਾਂਦੇ ਸੀ, ਪਤਾ ਤੇ ਲੱਗੇ ਵੀ ਇੱਥੇ ਕਿੱਥੇ ਆਏ ਆ। ਵੇਖਦਾ ਕੁਝ ਹੋਰ ਆ ਤੇ ਅੰਦਰ ਕੁਝ ਹੋਰ ਹੋਵੇ ਤੇ ਗੁਰੂ ਨਾਨਕ ਦੇ ਘਰ ਪ੍ਰਮਾਣ ਨਹੀਂ ਹੁੰਦਾ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਲਕ ਭਾਗੋ ਨੂੰ ਕਹਿੰਦੇ ਨੇ, ਮਲਕ ਅੰਦਰੋਂ ਝੂਠੇ ਪੈਰ ਬਾਹਰ, ਦੁਨੀਆ ਅੰਦਰ ਫੈਲ, ਅੱਠ ਸੱਠ ਤੀਰਥ ਜੇ ਨਹਾਵੇਂ ਉਤਰੈ ਨਾਹੀ ਮੈਲ। ਆਹ ਸਾਰੇ ਜਾਣੇ ਤੈਨੂੰ ਸੀਸਾਂ ਦੇਣ ਲੱਗ ਪੈਣ ਜਿਨ੍ਹਾਂ ਨੂੰ ਤੂੰ ਮਾਇਆ ਵੰਡੀ ਜਾਂਦਾ, ਤੇ ਕੁੱਲ ਦੁਨੀਆ ਦੇ ਤੀਰਥਾਂ ਤੇ ਨਹਾ ਲਾ, ਜੇ ਤੇਰੀ ਕਮਾਈ ਚੰਗੀ ਨਹੀਂ, ਤੇਰਾ ਮਨ ਮੈਲਾ ਵਾ, ਤੇ ਮਹਾਰਾਜ ਨੇ ਆਖਿਆ ਸੁੱਧ ਨਹੀਂ ਹੋ ਸਕੇਗਾ, ਮੈਲੇ ਦਾ ਮੈਲਾ ਹੀ ਰਹੇ।
ਤੇ ਉਹ ਕਹਿੰਦਾ ਸੁੱਧ ਕੌਣ ਹੈ ਇੱਥੇ? ਜੇ ਇਹ ਗੱਲ ਹੈ ਤੇ ਫਿਰ ਸੁੱਧ ਕੌਣ ਆ? ਪਰ ਇਹ ਕਹਿੰਦੇ ਨੇ ਇੱਥੇ ਇੱਕੋ ਹੀ ਬੰਦਾ ਸ਼ੁੱਧ ਆ ਜਿਹਦੇ ਵੱਲ ਤੁਹਾਡੀ ਨਜ਼ਰ ਨਹੀਂ ਗਈ। ਆਖਿਆ ਕੌਣ? ਭੀੜ ਦੇ ਵਿੱਚੋਂ ਬਾਂਹ ਫੜ ਕੇ ਭਾਈ ਲਾਲੋ ਜੀ ਨੂੰ ਲਿਆ ਕੇ ਘੁੱਟ ਕੇ ਜੱਫੀ ਪਾ ਕੇ ਆਖਿਆ, ਮਹਾਰਾਜ ਕਹਿੰਦੇ ਨੇ ਇਸ ਸ਼ਹਿਰ ਵਿੱਚ ਜੇ ਕੋਈ ਸ਼ੁੱਧ ਬੰਦਾ ਵਾ ਤੇ ਭਾਈ ਲਾਲੋ ਆ, ਹੋਰ ਕੋਈ ਸ਼ੁੱਧ ਨਹੀਂ ਹੈ। ਉਹਨਾਂ ਨੇ ਆਖਿਆ ਉਹ ਇਹ ਤਾਂ ਸਾਡਾ ਦਿਹਾੜੀਦਾਰ, ਇਹਦੇ ਕੱਪੜੇ ਵੇਖੋ, ਇਹਦੀ ਪੱਗ ਵੇਖੋ। ਮਹਾਰਾਜ ਕਹਿੰਦੇ ਮਲਕ ਭਾਗੋ ਇਹਦੇ ਕੱਪੜਿਆਂ ਵੱਲ ਨਾ ਵੇਖ, ਜਿਨ ਪੱਟ ਅੰਦਰ ਬਾਹਰ ਗੁੱਦੜ ਇਹ ਭਰੇ ਸੰਸਾਰ, ਤੇ ਨੇਹੋ ਲੱਗਾ ਰੱਬ ਸੇਤੀ ਦੇਖ ਲੈ ਦੀਦਾਰ। ਭਾਵੇਂ ਕੱਪੜੇ ਮਾੜੇ ਨੇ, ਜੇ ਅੰਦਰੋਂ ਸੁਰਤ ਜੁੜੀ ਹੋਈ ਆ ਤੇ ਮਹਾਰਾਜ ਕਹਿੰਦੇ ਨੇ ਇਹ ਉਸ ਹੀਰੇ ਵਰਗਾ ਵਾ ਜਿਹੜਾ ਭਾਵੇਂ ਕਿਸੇ ਮੈਲੀ ਦੀ ਟਾਕੀ ਵਿੱਚ ਲਪੇਟਿਆ ਹੋਵੇ, ਜਿੱਦਣ ਮੁੱਲ ਪੈਣਾ ਮੁੱਲ ਹੀਰੇ ਦਾ ਪੈਣਾ, ਮੁੱਲ ਬਾਹਰ ਦੀ ਟਾਕੀ ਦਾ ਨਹੀਂ ਪੈਣਾ। ਭਾਈ ਸਾਹਿਬ ਜੀ ਨੇ ਲਿਖਿਆ ਨਾ ਬਾਬਾ ਰਵਿਦਾਸ ਜੀ ਬਾਰੇ ਕਿ ਜਿਉਂ ਕਲ ਮੈਲੇ ਚੀਥੜੇ ਹੀਰਾ ਲਾਲ ਅਮੋਲ ਪਲੇਟਾ। ਉਹ ਰਾਹ ਵਿੱਚ ਬਹਿ ਕੇ ਜੁੱਤੀਆਂ ਗੰਢ ਰਹੇ ਨੇ, ਆਉਂਦਿਆਂ ਜਾਂਦਿਆਂ ਦਾ ਘੱਟਾ ਉਹਨਾਂ ਦੇ ਉੱਤੇ ਪੈਂਦਾ ਤੇ ਲੋਕੀ ਉਹਨਾਂ ਦੇ ਮੈਲੇ ਕੱਪੜੇ ਵੇਂਹਦੇ ਆ ਤੇ ਮੈਲੀ ਪੱਗ ਵੇਂਹਦੇ ਆ ਤੇ ਉਹਨਾਂ ਦੇ ਹੱਥਾਂ ਵਿੱਚ ਜਿਹੜਾ ਚੰਮ ਫੜਿਆ ਲੋਕੀ ਉਹਨਾਂ ਵੱਲ ਵੇਂਹਦੇ ਆ। ਪਰ ਭਾਈ ਗੁਰਦਾਸ ਜੀ ਕਹਿੰਦੇ ਨੇ ਉਹਨਾਂ ਮੈਲਿਆਂ ਜਿਹਾਂ ਕੱਪੜਿਆਂ ਦੇ ਵਿੱਚ ਇੱਦਾਂ ਦਾ ਜੀਵਨ ਸੀ ਜਿੱਦਾਂ ਮੈਲੀ ਟਾਕੀ ਦੇ ਵਿੱਚ ਇੱਕ ਹੀਰਾ ਲਪੇਟਿਆ। ਤੇ ਜਿਨ੍ਹਾਂ ਦੇ ਅੰਦਰੋਂ ਸੁੱਧ ਆ ਨਾ, ਉਹ ਗੁਰੂ ਨਾਨਕ ਸਾਹਿਬ ਜੀ ਨਾਲ ਉਹਨਾਂ ਦੀ ਗਲਵੱਕੜੀ ਪਈ ਹੋਈ ਆ। ਉਹੀ ਗੁਰੂ ਨਾਨਕ ਦੇ ਪੁੱਤ ਨੇ, ਉਹੀ ਗੁਰੂ ਨਾਨਕ ਦੀਆਂ ਧੀਆਂ ਨੇ ਜਿਹੜੇ ਗੁਰੂ ਨਾਨਕ ਸਾਹਿਬ ਜੀ ਦਾ ਬਚਨ ਮੰਨ ਰਹੇ ਨੇ। ਕੀ ਬਚਨ ਮੰਨ ਰਹੇ ਨੇ? ਕਿਰਤ ਵਿਰਤ ਕਰ ਧਰਮ ਦੀ, ਹੱਥੋਂ ਦੇ ਕੇ ਭਲਾ ਮਨਾਵੇ। ਤੇ ਦੂਜੀ ਗੱਲ, ਜਿਸ ਨਾਮ ਨਾਲ ਸੁੱਧ ਹੋਣਾ, ਥੋੜ੍ਹੇ ਜਿਹੇ ਮਿੰਟ ਰਹਿ ਗਏ ਮੈਂ ਵਿਚਾਰ ਕਰ, ਜਿਸ ਨਾਮ ਨਾਲ ਅੰਦਰੋਂ ਸੁੱਧ ਹੋਣਾ, ਜਿਸ ਮਰਜ਼ਾਦਾ ਨੂੰ ਗੁਰੂ ਸਾਹਿਬ ਜੀ ਨੇ ਆਖਿਆ ਮੇਰੇ ਧੀਆਂ ਪੁੱਤ ਕੌਣ ਨੇ? ਜਿਹੜੇ ਮੇਰੀ ਦੱਸੀ ਹੋਈ ਮਰਜ਼ਾਦਾ ਨੂੰ ਮੰਨਣਗੇ। ਕਿਉਂਕਿ ਸਾਹਿਬ ਨੇ ਜੋ ਬੋਲ ਆਖੇ ਉਹ ਪੰਕਤ ਵਿੱਚ ਦਰਜ ਨੇ ਕਿ ਰਹਿਣੀ ਰਹੇ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸ ਦਾ ਚੇਰਾ, ਰਹਿਤ ਬਿਨਾ ਨਾ ਸਿੱਖ ਕਹਾਵੈ, ਰਹਿਤ ਬਿਨਾ ਦਰ ਚੋਟਾਂ ਖਾਵੈ।
ਹਾਂਜੀ, ਇਸ ਸਮੇਂ ਨਾਲ ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ੍ਰੀ ਫਤਿਹਗੜ੍ਹ ਟੋਡਰਮੱਲ ਦੀਵਾਨ ਹਾਲ ਦੇ, ਜਿਸ ਜਗ੍ਹਾ ਤੇ ਨਾ ਦੀਵਾਨ ਸਜ ਰਹੇ ਨੇ
ਤੇ ਰਹਿਤ ਕੀ ਆ ਸਾਧ ਸੰਗਤ ਜੀ? ਸਭ ਤੋਂ ਪਹਿਲੀ ਰਹਿਤ ਇਹ ਆ ਵੀ ਪ੍ਰਥਮ ਰਹਿਤ ਜਿਹ ਜਾਨ, ਖੰਡੇ ਕੀ ਪੌਲ ਛਕੈ।
ਤੇ ਸੰਗਤਾਂ ਆਨੰਦ ਮਾਣ ਰਹੀਆਂ ਨੇ।
ਕੁਝ ਵੀਰ ਸਾਡੇ ਕਿਉਂਕਿ ਉਹ ਬੜੇ ਚੰਗੇ ਨੇ, ਚੰਗੇ ਤੋਂ ਚੰਗੇ ਉਹਨਾਂ ਦੇ ਵਿੱਚ ਗੁਣ ਹੋਣਗੇ, ਕਿਰਤ ਕਮਾਈ ਕਰਕੇ ਗੁਰੂ ਘਰਾਂ ਵਿੱਚ ਭੇਟਾ ਕਰਦੇ ਨੇ, ਹੋਰ ਕੰਮਾਂ ਦੇ ਵਿੱਚ ਦਸਵੰਧ ਕੱਢਦੇ ਨੇ, ਬੜੇ ਚੰਗੇ ਗੁਣ ਨੇ ਔਰ ਉਹ ਆਪ ਵੀ ਮੰਨਦੇ ਨੇ ਕਿ ਸਾਡੀ ਰਹਿਤ ਆ। ਪਰ ਸਾਧ ਸੰਗਤ ਜੀ, ਸਭ ਤੋਂ ਪਹਿਲੀ ਰਹਿਤ ਇਹ ਆ ਵੀ ਖੰਡੇ ਬਾਟੇ ਦੀ ਪੌਲ ਛਕਣੀ।
ਸਭ ਤੋਂ ਪਹਿਲੇ ਜੇ ਅਜੇ ਤੱਕ ਕਿਸੇ ਨੇ ਇਹ ਕੰਮ ਨਹੀਂ ਨਾ ਕੀਤਾ ਤੇ ਉਹ ਬਾਕੀ ਕੰਮਾਂ ਵਿੱਚ ਸਾਰਿਆਂ 'ਚ ਪਿੱਛੇ ਹੀ ਆ। ਕੇਸ ਰੱਖੋ ਤੇ ਖੰਡੇ ਬਾਟੇ ਦੀ ਪੌਲ ਛਕੋ, ਤੇ ਜਿਨ੍ਹਾਂ ਨੇ ਪੌਲ ਛਕ ਲਈ ਆ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜੋ ਰਹਿਤਨਾਮਾ ਲਿਖਾਇਆ ਹੋਇਆ ਕਿ ਮੇਰੇ ਪੁੱਤ ਕੌਣ ਨੇ, ਮੇਰੀਆਂ ਧੀਆਂ ਕੌਣ ਨੇ, ਉਹ ਨੇ ਗੁਰੂ ਗੋਬਿੰਦ ਸਿੰਘ ਜੀ ਦੀਆਂ ਧੀਆਂ ਤੇ ਪੁੱਤ ਜਿਹੜੇ ਗੁਰੂ ਸਾਹਿਬ ਜੀ ਦੇ ਦੱਸੇ ਹੋਏ ਰਹਿਤਨਾਮਿਆਂ ਨੂੰ ਪੜ੍ਹ ਕੇ ਉਹਦੇ ਮੁਤਾਬਕ ਆਪਣਾ ਜੀਵਨ ਜਿਉਂਦੇ ਆ। ਜਿਹਨੂੰ ਮਹਾਰਾਜ ਨੇ ਆਖਿਆ ਕਿ ਰਹਿਤਨਾਮਾ ਅੰਮ੍ਰਿਤ ਵੇਲੇ ਤੋਂ ਗੁਰੂ ਸਾਹਿਬ ਜੀ ਸ਼ੁਰੂ ਕਰਦੇ।
ਕਾਫੀ ਵੱਡਾ ਲੰਗਰ ਦੀਵਾਨ ਹਾਲ ਆ, ਤੁਸੀਂ ਵੇਖ ਸਕਦੇ ਹੋ।
ਮਹਾਰਾਜ ਕਹਿੰਦੇ ਨੇ, ਗੁਰਸਿੱਖ ਰਹਿਤ ਸੁਣੋ ਮੇਰੇ ਮੀਤ, ਉੱਠ ਪ੍ਰਭਾਤ ਕਰੋ ਹਿਤ ਚੀਤ।
ਟੋਡਰਮੱਲ ਦੀਵਾਨ ਹਾਲ ਹੈ, ਕਾਫੀ ਵੱਡਾ ਹੈ।
ਭਈ ਗੁਰੂ ਕੇ ਸਿੱਖੋ, ਜਦੋਂ ਅੰਮ੍ਰਿਤ ਵੇਲਾ ਹੋਵੇ ਉਦੋਂ ਮੰਜੀ ਤੇ ਲੰਮੇ ਨਾ ਪਏ ਰਹੋ। ਜੇ ਜੀਵਨ ਦੇ ਵਿੱਚ ਕਿਰਦਾਰ ਬਣਾਉਣ ਵਾਲੇ ਗੁਣ ਲਿਆਉਣੇ ਨੇ ਤੇ ਮਹਾਰਾਜ ਨੇ ਆਖਿਆ ਅੰਮ੍ਰਿਤ ਵੇਲੇ ਫਿਰ ਕੀ ਕਰੋ? ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਕਰ ਇਸ਼ਨਾਨ ਪੜ੍ਹੇ ਜਪ ਜਾਪ।
ਹੂੰ
ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਜਪਜੀ ਸਾਹਿਬ, ਜਾਪ ਸਾਹਿਬ, ਤਪ ਪ੍ਰਸਾਦ ਸਵਈਏ ਚੌਪਈ ਆਨੰਦ ਸਾਹਿਬ, ਸੱਚੇ ਪਾਤਸ਼ਾਹ ਜੀ ਨੇ ਜੋ ਅੰਮ੍ਰਿਤ ਵੇਲੇ ਦੀਆਂ ਬਾਣੀਆਂ ਦਿੱਤੀਆਂ ਹੋਈਆਂ ਨੇ, ਕਰ ਇਸ਼ਨਾਨ ਪੜ੍ਹੇ ਜਪ ਜਾਪ। ਫਿਰ ਮਹਾਰਾਜ ਕਹਿੰਦੇ ਨੇ, ਫਿਰ ਦਰਸ਼ਨ ਕਰੇ ਮੇਰਾ ਪੁੱਤ ਆਏ। ਨਿਤਨੇਮ ਕਰਕੇ ਤੇ ਫਿਰ ਘਰੇ ਹੀ ਮੰਜੇ ਤੇ ਨਹੀਂ ਡਿੱਗ ਪੈਣਾ। ਜੋ ਗੁਰੂ ਸਾਹਿਬ ਜੀ ਦੀਆਂ ਧੀਆਂ ਪੁੱਤ ਨੇ ਵੀ ਨਿਤਨੇਮ ਕਰਕੇ ਥੱਕ ਗਏ ਆ, ਮਹਾਰਾਜ ਕਹਿੰਦੇ ਨੇ ਅਗਲਾ ਕਰਮ ਇਹ ਆ ਵੀ ਨਿਤਨੇਮ ਕਰਕੇ ਤੇ ਫਿਰ ਮੇਰਾ ਦਰਸ਼ਨ ਕਰਨ ਵਾਸਤੇ ਆਓ ਸੰਗਤ ਵਿੱਚ। ਫਿਰ ਦਰਸ਼ਨ ਕਰੇ ਮੇਰਾ ਪੁੱਤ ਆਏ, ਅਦਬ ਸਿਉ ਬੈਠ ਗੁਰ ਹਿਤ ਚਿਤ ਲਾਏ। ਅਦਬ ਨਾਲ ਬਹਿਣਾ। ਕਿਵੇਂ ਬਹਿਣਾ ਅਦਬ ਨਾਲ? ਕਈ ਵਾਰੀ ਕੀ ਹੁੰਦਾ ਕਿ ਛੋਟੇ ਬੱਚੀਆਂ ਬੱਚੇ ਜਿਹੜੇ ਨੇ ਉਹਨਾਂ ਕੋਲ ਟਾਈਮ ਨਹੀਂਗਾ ਸੰਗਤ ਵਿੱਚ ਬਹਿਣ ਦਾ, ਤੇ ਉਹਨਾਂ ਨੂੰ ਨਾ ਕਥਾ ਸੁਣਨ ਦਾ ਟਾਈਮ ਹੈ ਤੇ ਨਾ ਉਹਨਾਂ ਨੂੰ ਇਹਨਾਂ ਗੱਲਾਂ ਦਾ ਪਤਾ ਲੱਗਦਾ। ਜਿਹੜਾ ਗੁਰੂ ਗੋਬਿੰਦ ਸਿੰਘ ਜੀ ਨੇ ਆਖਿਆ ਨਾ, ਜਦੋਂ ਮੱਥਾ ਟੇਕਣ ਆਓ ਉਦੋਂ ਅਦਬ ਨਾਲ ਬਹੋ। ਉਦੋਂ ਅਦਬ ਕੀ ਆ ਕਿ ਗੁਰਦੁਆਰਾ ਸਾਹਿਬ ਵਿੱਚ ਦੀਵਾਨ ਲੱਗਾ ਹੋਇਆ ਜਾਂ ਭਾਈ ਸਾਹਿਬ ਤਾਬਿਆ ਬਹਿ ਕੇ ਨਿਤਨੇਮ ਕਰਦੇ ਆ, ਬਾਣੀ ਪੜ੍ਹ ਰਹੇ ਆ, ਤੇ ਬੱਚੀਆਂ ਬੱਚੇ ਕੀ ਕਰਨਗੇ?
Connected.
ਉਹਨਾਂ ਨੇ ਜੇ ਘਰੋਂ ਬਾਣੀ ਨਹੀਂ ਪੜ੍ਹੀ ਤਾਂ ਲੱਗੇ ਦੀਵਾਨ ਦੇ ਵਿੱਚ ਹੀ ਆਪਣਾ ਗੁਟਕਾ ਫੜ ਕੇ ਤੇ ਫਿਰ ਬਹਿ ਕੇ ਉਹਨੂੰ ਪੜ੍ਹਨ ਲੱਗ ਪੈਣਗੇ, ਨਿਤਨੇਮ ਕਰਨਾ। ਉਹ ਜਿਹੜਾ ਨਿਤਨੇਮ ਆ ਨਾ, ਉਹ ਇੱਧਰ ਜੋ ਸੁਣਾਇਆ ਜਾ ਰਿਹਾ, ਅਦਬ ਇਹ ਆ ਵੀ ਜੋ ਸੰਗਤ ਵਿੱਚ ਸੁਣਾਇਆ ਜਾ ਰਿਹਾ ਉਹਨੂੰ ਬਹਿ ਕੇ ਸੁਣਨਾ। ਜਦੋਂ ਕੋਈ ਉਸ ਵੇਲੇ ਲੱਗੇ ਦੀਵਾਨ ਵਿੱਚ ਗੁਟਕਾ ਖੋਲ ਕੇ ਬਹੇਗਾ ਨਾ, ਉਹਦਾ ਆਪਣੇ ਇੱਧਰ ਵੀ ਨਹੀਂ ਮਨ ਲੱਗਣਾ ਤੇ ਇੱਧਰ ਵੀ ਨਹੀਂ ਮਨ ਲੱਗਣਾ, ਦੋਵੇਂ ਪਾਸੇ ਗਏ।
Disconnected.
ਮਹਾਰਾਜ ਕਹਿੰਦੇ ਅਦਬ ਸਿਉ ਬੈਠ ਗੁਰ ਹਿੱਤ ਚਿਤ ਲਾਏ। ਅਦਬ ਨਾਲ ਗੁਰੂ ਵੱਲ ਚਿੱਤ ਜੋੜਨਾ ਕਿ ਗੁਰੂ ਕੀ ਆ? ਬਾਣੀ ਗੁਰੂ, ਗੁਰੂ ਹੈ ਬਾਣੀ। ਜੋ ਸੁਣਾਇਆ ਜਾ ਰਿਹਾ ਉਹਦੇ ਵਿੱਚ ਚਿੱਤ ਜੋੜ ਕੇ ਬੈਠੋ। ਤੇ ਫਿਰ ਮਹਾਰਾਜ ਕਹਿੰਦੇ ਨੇ ਪੰਜ ਕੰਮ ਲਿਖਾਏ ਗਏ ਆ ਰਹਿਤਨਾਮੇ ਦੇ ਵਿੱਚ। ਅੰਮ੍ਰਿਤ ਵੇਲੇ ਉੱਠ ਕੇ ਥੋੜਾ ਸਮਾਂ ਵਾਹਿਗੁਰੂ ਗੁਰ ਮੰਤਰ ਦਾ ਜਪ ਕਰਨਾ, ਫਿਰ ਨਿਤਨੇਮ ਕਰਨਾ, ਤੇ ਨਿਤਨੇਮ ਕਰਕੇ ਤੇ ਗੁਰਦੁਆਰਾ ਸਾਹਿਬ ਗੁਰੂ ਦਾ ਦਰਸ਼ਨ ਕਰਨਾ। ਇਹ ਤਿੰਨ ਕੰਮ ਹੋ ਗਏ। ਮਹਾਰਾਜ ਕਹਿੰਦੇ ਨੇ ਤਿੰਨ ਕਰਮ ਕਰਕੇ ਫਿਰ ਮੁੜ ਕੇ ਦਿਨ ਚੜ੍ਹ ਜਾਂਦਾ, ਫਿਰ ਜਾ ਕੇ ਆਪਣੀ ਕਿਰਤ ਕਰੋ। ਤੇ ਫਿਰ ਸਾਹਿਬ ਜੀ ਕਹਿੰਦੇ ਨੇ ਤੀਨ ਪਹਿਰ ਜਬ ਬੀਤੇ ਜਾਨ, ਕਥਾ ਸੁਣੇ ਗੁਰਮੁਖ ਚਿਤ ਲਾਣ। ਜਦੋਂ ਤਿੰਨ ਪਹਿਰ ਬਤੀਤ ਹੋ ਜਾਣਗੇ, ਪਿਛਲੇ ਪਹਿਰ ਗੁਰੂ ਘਰ ਵਿੱਚ ਕਥਾ ਸੁਣਨ ਵਾਸਤੇ ਆਓ। ਜਿਹੜਾ ਪਿਛਲੇ ਪਹਿਰ ਗੁਰੂ ਸਾਹਿਬ ਜੀ ਦੇ ਚਰਨਾਂ 'ਚ ਬੈਠ ਕੇ ਕਥਾ ਸੁਣੇਗਾ, ਜਿਵੇਂ ਇਸ ਸਥਾਨ ਤੇ ਸਿੰਘ ਸਾਹਿਬ ਗਿਆਨੀ ਹਰਪਾਲ ਸਿੰਘ ਜੀ ਕਰਦੇ ਨੇ, ਜਾਂ ਜਦੋਂ ਇਹ ਬਾਹਰ ਗਏ ਹੋਣ ਸ਼ਬਦ ਵਿਚਾਰ ਕਰਨ, ਹੋਰ ਗੁਰਮੁਖ ਪਿਆਰੇ ਕਰਦੇ ਆ, ਜਿੱਥੇ ਵੀ ਕਥਾ ਹੋਵੇ ਆਪਣੇ ਲਾਗੇ, ਉੱਥੇ ਬੈਠ ਕੇ ਪਿਛਲੇ ਪਹਿਰ ਕਥਾ ਸੁਣੋ। ਤੇ ਫਿਰ ਮਹਾਰਾਜ ਕਹਿੰਦੇ ਨੇ, ਸੰਧਿਆ ਸਮੇਂ ਸੁਣੇ ਰਹਿਰਾਸ। ਜਦੋਂ ਪਿਛਲਾ ਟਾਈਮ ਹੋ ਜੇ ਸ਼ਾਮਾਂ ਦਾ, ਸੂਰਜ ਡੁੱਬੇ, ਉਦੋਂ ਰਹਿਰਾਸ ਦੀ ਬਾਣੀ ਪੜ੍ਹਨੀ ਆ ਜਾਂ ਰਹਿਰਾਸ ਦੀ ਬਾਣੀ ਸੁਣਨੀ ਆ। ਇਹ ਕੰਮ ਉਹ ਨੇ ਜਿਨ੍ਹਾਂ ਨੂੰ ਕਾਫੀ ਸਿੱਖ ਸੰਗਤ ਨੇ ਐਵੇਂ ਬੇਧਿਆਨਾ ਕੀਤਾ ਹੋਇਆ। ਅਸੀਂ ਅੰਤਰਜਾਮੀ ਨਹੀਂ, ਪਰ ਅੰਦਾਜ਼ਾ ਜਿਹਾ ਇਹ ਲੱਗਦਾ ਕਿ ਅੱਸੀ ਪਰਸੈਂਟ ਸਿੱਖ ਸ਼ਾਮਾਂ ਨੂੰ ਰਹਿਰਾਸ ਦਾ ਪਾਠ ਨਹੀਂ ਕਰਦੇ। ਅੱਸੀ ਪਰਸੈਂਟ ਸਵੇਰੇ ਤੇ ਗੁਰਦੁਆਰਾ ਸਾਹਿਬ ਆ ਜਾਣਗੇ, ਸ਼ਾਮਾਂ ਦਾ ਬਹੁਤਿਆਂ ਨੂੰ ਚੇਤਾ ਨਹੀਂ ਹੁੰਦਾ। ਚੱਲ ਤੁਸੀਂ ਕਿੰਨੇ ਜਾਣੇ ਇੱਥੇ ਬੈਠੇ ਹੋਏ ਹੋ, ਦਰਸ਼ਨ ਕਰਨ ਵੀ ਆਏ ਹੋ, ਇੱਧਰ ਧੀਆਂ ਭੈਣਾਂ ਬੈਠੀਆਂ, ਇੱਧਰ ਮੇਰੇ ਵੀਰ ਬੈਠੇ ਆ, ਮੈਨੂੰ ਨਹੀਂ ਪਤਾ, ਗੁਰੂ ਸਾਰਿਆਂ ਨੂੰ ਮੈਨੂੰ ਵੀ ਜਾਣਦਾ, ਤੁਹਾਨੂੰ ਵੀ ਜਾਣਦਾ। ਆਪਣੇ ਆਪਣੇ ਅੰਦਰ ਝਾਤੀ ਮਾਰੋ ਵੀ ਅੱਜ ਕਿੰਨੇ ਜਾਣੇ ਰਹਿਰਾਸ ਦਾ ਪਾਠ ਕਰਕੇ ਇੱਥੇ ਆਏ ਜਾਂ ਰਹਿਰਾਸ ਦਾ ਪਾਠ ਸੁਣ ਕੇ ਆਏ। ਕਿਸੇ ਨੂੰ ਦੱਸਣ ਦੀ ਲੋੜ ਨਹੀਂ, ਪਤਾ ਲੱਗ ਗਿਆ ਨਾ ਵੀ ਕਿੰਨਿਆਂ ਨੇ ਕੀਤਾ ਤੇ ਕਿੰਨਿਆਂ ਨੇ ਨਹੀਂ ਕੀਤਾ। ਤੇ ਜੇ ਨਹੀਂ ਕੀਤਾ ਤੇ ਕਿਉਂ ਨਹੀਂ ਕੀਤਾ? ਕਿਉਂਕਿ ਤੁਸੀਂ ਗੁਰੂ ਕੇ ਸਾਹਿਬਜ਼ਾਦੇ ਨਹੀਂ। ਅੱਜ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ ਦਾ ਜਨਮ ਦਿਹਾੜਾ ਮਨਾ ਰਹੇ ਹਾਂ, ਤੇ ਗੁਰੂ ਸਾਹਿਬ ਜੀ ਦੇ ਸਾਹਿਬਜ਼ਾਦੇ ਕਿਹੜੇ ਨੇ? ਜਿਨ੍ਹਾਂ ਨੂੰ ਮਹਾਰਾਜ ਨੇ ਰਹਿਤਨਾਮੇ ਲਿਖ ਕੇ ਦਿੱਤੇ ਤੇ ਰਹਿਤਨਾਮੇ ਪੜ੍ਹੇ ਤੇ ਪੜ੍ਹ ਕੇ ਤੇ ਜਿਨ੍ਹਾਂ ਨੇ ਮੰਨੇ। ਅੱਜ ਕਿੰਨੇ ਜਾਣੇ ਨੇ ਜਿਨ੍ਹਾਂ ਨੇ ਅੱਜ ਅੰਮ੍ਰਿਤ ਵੇਲੇ ਨਿਤਨੇਮ ਕੀਤਾ ਸੀ? ਕੋਈ ਹੱਥ ਖੜਾ ਕਰਨ ਦੀ ਲੋੜ ਨਹੀਂ। ਕਿੰਨੇ ਜਾਣੇ ਨੇ ਜਿਹੜੇ ਨਿਤਨੇਮ ਕਰਕੇ ਤੇ ਫੇਰ ਜਿਨ੍ਹਾਂ ਨੇ ਆਪਣੀ ਕਿਰਤ ਵਿਹਾਰ ਤੇ ਗਏ? ਜੇ ਨਹੀਂ ਕੀਤਾ ਤੇ ਕਿਉਂ ਨਹੀਂ ਕੀਤਾ? ਅੱਜ ਸ਼ਾਮਾਂ ਨੂੰ ਕਿੰਨੇ ਜਾਣੇ ਜਿਨ੍ਹਾਂ ਨੇ ਰਹਿਰਾਸ ਦਾ, ਤੇ ਫਿਰ ਇਹਨਾਂ ਪੁੱਤਰਾਂ ਧੀਆਂ ਨੂੰ ਨਿਤਨੇਮ ਦਾ ਪਤਾ ਨਾ ਹੋਵੇ ਤੇ ਫਿਰ ਤਾਂ ਬੜਾ ਕੰਮ ਖਰਾਬ ਹੈ। ਮਹਾਰਾਜ ਕਹਿੰਦੇ ਨੇ ਸੰਧਿਆ ਸਮੇਂ ਸੁਣੇ ਰਹਿਰਾਸ। ਇਹ ਕਿੰਨੇ ਕੰਮ ਨੇ? ਪੰਜ ਕਰਮ। ਤੇ ਮਹਾਰਾਜ ਅੱਗੋਂ ਦਇਆ ਕਰਕੇ ਕਹਿੰਦੇ ਨੇ, ਇਨਮੇ ਨੇਮ ਹੋ ਏਕ ਕਰਾਏ, ਸੋ ਸਿੱਖ ਅਮਰਪੁਰੀ ਕੋ ਜਾਏ। ਜਿਹੜਾ ਇਹਨਾਂ ਪੰਜਾਂ ਵਿੱਚੋਂ ਕੋਈ ਇੱਕ ਨੇਮ ਸਾਰੀ ਜ਼ਿੰਦਗੀ ਨਿਭਾ ਦੇਗਾ, ਉਹ ਸਿੱਖ ਸਿੱਧਾ ਸੱਚਖੰਡ ਨੂੰ ਜਾਏਗਾ, ਅਮਰਪੁਰੀ ਨੂੰ। ਪਰ ਮਹਾਰਾਜ ਕਹਿੰਦੇ ਨੇ ਇਹ ਤੇ ਢਿੱਲਿਆਂ ਬੰਦਿਆਂ ਦੀ ਕੰਮ ਆ। ਅੱਗੇ ਸੁਣੋ, ਪਾਂਚ ਨੇਮ ਜੋ ਸਿੰਘ ਕਰਾਏ, ਇੱਕੀ ਕੁੱਲ ਕੁਟੰਬ ਕਰਾਏ। ਜਿਹੜਾ ਮੇਰਾ ਸਿੱਖ ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਕਰੇਗਾ, ਨਿਤਨੇਮ ਕਰਕੇ ਤੇ ਫਿਰ ਗੁਰੂ ਸਾਹਿਬ ਜੀ ਦਾ ਦਰਸ਼ਨ ਕਰਨ, ਸੰਗਤ ਦਾ ਦਰਸ਼ਨ ਕਰਨ ਸੰਗਤ ਵਿੱਚ ਆਏਗਾ, ਫਿਰ ਉਹਦੇ ਤੋਂ ਬਾਅਦ ਵਿੱਚ ਪਿਛਲੇ ਪਹਿਰ ਕਥਾ 'ਚ ਹਾਜ਼ਰੀ ਭਰੇ, ਉਹਦੇ ਤੋਂ ਬਾਅਦ ਵਿੱਚ ਫਿਰ ਰਹਿਰਾਸ ਜੀ ਦਾ ਪਾਠ ਕਰੇ। ਤੇ ਮਹਾਰਾਜ ਕਹਿੰਦੇ ਨੇ ਪੰਜ ਕੰਮ ਨੇ, ਜਿਹੜਾ ਵੀ ਮੇਰੀ ਧੀ ਜਾਂ ਮੇਰਾ ਪੁੱਤ ਇਹ ਪੰਜ ਕੰਮ ਸਾਰੀ ਜ਼ਿੰਦਗੀ ਨਿਭਾਏਗਾ, ਮਹਾਰਾਜ ਕਹਿੰਦੇ ਨੇ ਉਹਨੂੰ ਇਕੱਲੇ ਨੂੰ ਨਹੀਂ ਤਾਰੂੰਗਾ, ਉਹਦੀਆਂ ਇੱਕੀ ਕੁਲਾਂ ਤਾਰ ਦਿਆਂਗੇ ਜਿਹੜੇ ਇਹ ਪੰਜੇ ਕੰਮ ਸਾਰੀ ਜ਼ਿੰਦਗੀ ਨਿਭਾਏ।
ਸਤਿ ਸ੍ਰੀ ਅਕਾਲ।
ਕਿਉਂਕਿ ਕਹਿਣ ਕਹਾਉਣ ਦੀਆਂ ਗੱਲਾਂ ਨਹੀਂ, ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਬੋਲ ਦਰਜ ਨੇ। ਮਹਾਰਾਜ ਕਹਿੰਦੇ ਨੇ ਭਗਤ ਜਨਾਂ ਕੇ ਹਰਿ ਜੀਉ ਕਾਜ ਸਵਾਰੇ, ਪ੍ਰਹਿਲਾਦ ਜਨ ਕੇ ਇੱਕੀ ਕੁਲ ਉਧਾਰੇ। ਪ੍ਰਹਿਲਾਦ ਦੀਆਂ ਇੱਕੀ ਕੁਲਾਂ ਗੁਰੂ ਪਰਮੇਸ਼ਰ ਪਾਤਸ਼ਾਹ ਪਰਮੇਸ਼ਰ ਨੇ ਤਾਰੀਆਂ ਤੇ ਉਹੀ ਪਾਤਸ਼ਾਹ ਪਰਮੇਸ਼ਰ ਸਰੂਪ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ, ਜਿਨ੍ਹਾਂ ਨੇ ਖਾਲਸਾ ਪੰਥ ਸਾਜਿਆ ਤੇ ਖਾਲਸੇ ਨੂੰ ਸਾਵਧਾਨ ਕਰਕੇ ਤੇ ਸਾਰੇ ਰਹਿਮਤਾਂ ਦੱਸ ਕੇ ਗਏ ਨੇ ਕਿ ਖਾਲਸਾ ਖਾਸ ਕਹਾਵੈ ਸੋਈ, ਜਾ ਕੈ ਹਿਰਦੈ ਭਰਮ ਨਾ ਹੋਈ। ਦੁਨੀਆ ਦੇ ਪਿੱਛੇ ਨਾ ਤੁਰੇ, ਖਾਲਸਾ ਗੁਰੂ ਕੀਆਂ ਰਹੁ ਰੀਤਾਂ ਦੇ ਪਿੱਛੇ ਤੁਰੇ ਤੇ ਖਾਲਸੇ ਦੀ ਚੜ੍ਹਦੀ ਕਲਾ। ਸਾਨੂੰ ਕੋਈ ਪੁੱਛੇ ਵੀ ਕੀ ਹਾਲ ਹੈ, ਤੇ ਅਸੀਂ ਕਹਿੰਦੇ ਆ ਜੀ ਚੜ੍ਹਦੀ ਕਲਾ। ਤੇ ਚੜ੍ਹਦੀ ਕਲਾ ਕਦੋਂ ਹੁੰਦੀ ਆ? ਉਹਦਾ ਪ੍ਰਤੀਕ ਰੋਜ਼ ਸੰਗਤ ਵਿੱਚ ਕਹਿੰਦੇ ਆ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਸਰਬੱਤ ਦਾ ਭਲਾ।
ਨਾਮ ਸਿਮਰਨਾ, ਨਿਤਨੇਮ ਕਰਨਾ, ਧਰਮ ਦੀ ਕਿਰਤ ਕਰਕੇ ਵੰਡ ਕੇ ਛਕਣੀ, ਜੋ ਜੋ ਗੁਰੂ ਪਰਮੇਸ਼ਰ ਨੇ ਕਿਰਤ ਦਿੱਤੀ ਉਹਦੇ ਉੱਤੇ ਆਪਣਾ ਗੁਜ਼ਾਰਾ ਕਰਨਾ।
ਹਾਂਜੀ, ਸੰਗਤਾਂ ਦੇਖ ਸਕਦੇ ਹੋ ਕਾਫੀ ਰਸ ਦੇ ਵਿੱਚ ਨਮਸਤਕ ਹੋ ਰਹੀਆਂ ਨੇ,
ਇੱਕ ਮਿੰਟ ਤਾਂ ਨਾ ਚਲਿਆ ਜਾਵੇ ਤੇ ਮੈਂ ਧਿਆਨ ਰੱਖਣਾ, ਸਮਾਂ ਮੇਰਾ ਹੋ ਗਿਆ। ਆਪਣੀ ਧਰਮ ਦੀ ਕਿਰਤ ਤੇ ਪ੍ਰਸਾਦਾ ਛਕਣਾ, ਜਿੱਥੇ ਜਿੱਥੇ ਵੀ ਕੋਈ ਹੈ, ਕੋਈ ਦੁਕਾਨ ਤੇ ਬੈਠਾ ਉਹ ਵੀ ਗੁਰੂ ਨੂੰ ਚੇਤਾ ਰੱਖੇ ਤੇ ਤਾਂ ਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਧੀ ਜਾਂ ਪੁੱਤ ਵਾ, ਜੇ ਉਹ ਪੋਲੇ ਹੋਣ ਤੇ ਗੋਰੇ ਹੋਣ ਤੇ ਬਾਣਾ ਪਾਇਆ ਹੋਵੇ ਤੇ ਬਾਣਾ ਸੰਸੀਦਾ ਵੀ ਉਹਨੂੰ ਪੁੱਛ ਕੇ ਜਾਣਾ।
ਬਹੁਤ ਜ਼ਿਆਦਾ ਰਸ ਆ, ਸੰਗਤਾਂ ਬਹੁਤ ਜ਼ਿਆਦਾ ਰਸ ਵਿੱਚ ਆ, ਨਮਸਤਕ ਹੋ ਰਹੀਆਂ ਲਾਈਨ ਦੇ ਵਿੱਚ ਲੱਗ ਕੇ ਤੁਸੀਂ ਵੇਖ ਸਕਦੇ ਹੋ।
ਜੇ ਕੋਈ ਗੱਦੀ ਤੇ ਬੈਠਾ ਹੋਇਆ, ਦਫ਼ਤਰ ਵਿੱਚ ਬੈਠਾ ਹੋਇਆ, ਤੇ ਉਹ ਚੇਤਾ ਰੱਖੇ ਵੀ ਆ ਪੱਗ ਇਹ ਕਿਸੇ ਦੁਕਾਨ ਤੋਂ ਮੇਰੀ ਪੈਸੇ ਦੇ ਕੇ ਨਹੀਂ ਖਰੀਦੀ ਹੋਈ, ਇਹ ਕਲਗੀਧਰ ਪਾਤਸ਼ਾਹ ਜੀ ਨੇ ਦਿੱਤੀ ਹੋਈ ਆ। ਜਿੰਨੀ ਤਨਖਾਹ ਦਿੱਤੀ ਆ ਕਿਸੇ ਨੇ, ਉਸ ਤਨਖਾਹ ਤੇ ਗੁਜ਼ਾਰਾ ਕਰਕੇ ਤੇ ਉਹਦੇ ਵਿੱਚੋਂ ਮੁੜ ਕੇ ਵੰਡ ਕੇ ਛਕੇ, ਫੇਰ ਗੁਰੂ ਗੋਬਿੰਦ ਸਿੰਘ ਦੀ ਧੀ ਆ ਜਾਂ ਪੁੱਤ ਵਾ, ਜੇ ਤਨਖਾਹ ਵੱਖਰੀ ਤੇ ਕੰਮ ਕਰਨ ਦੀ ਰਿਸ਼ਵਤ ਵੱਖਰੀ ਲੈਣੀ ਆ ਤੇ ਜਿੰਨੇ ਮਰਜ਼ੀ ਪੈਸੇ ਮੱਥਾ ਟੇਕੋ ਵਾਲੇ ਕਹਿੰਦੇ ਉਹਦੇ ਉੱਤੇ ਕਦੀ ਵੀ ਗੁਰੂ ਕੀ ਖੁਸ਼ੀ ਨਹੀਂ ਹੋ ਸਕਦੀ, ਕਿਉਂਕਿ ਕਿਰਦਾਰ ਨੂੰ ਨਮਸਕਾਰ ਆ, ਇੱਥੇ ਗੱਲੀ ਬਾਤੀ ਨਮਸਕਾਰਾਂ ਨਹੀਂ ਹੁਣ ਉਹ ਲੋਕਾਂ ਦੇ ਵਿੱਚ ਵਾਹ ਵਾਹੀ ਮਿਲਦੀ ਆ।
ਕਾਫੀ ਵੱਡੀ ਕਾਫੀ ਵੱਡੀ ਲਾਈਨ ਆ, ਕਾਫੀ ਵੱਡੀ ਕਤਾਰ ਤੁਸੀਂ ਵੇਖ ਸਕਦੇ ਹੋ ਸੰਗਤਾਂ ਦੀ।
ਗੁਰੂ ਨਾਨਕ ਦੇ ਘਰ ਨਹੀਂ ਪੁੱਛਦਾ ਕੋਈ ਵੀ ਕਿਸੇ ਨੂੰ। ਇੱਥੇ ਜਿੱਦਾਂ ਮਰਜ਼ੀ ਕੋਈ ਟਿਕਟ ਵਰਤੀ ਹੋਵੇ, ਜਿਹਦੇ ਪੱਲੇ ਸੱਚ ਵਾ ਉਹਨੂੰ ਮਹਾਰਾਜ ਜੀ ਘੁੱਟ ਕੇ ਗਲ ਆਪਣੀ ਵਿੱਚ ਲੈਣਗੇ, ਤੇ ਜਿਹੜਾ ਦੁਨੀਆ ਨੂੰ ਕੇਵਲ ਆਪਣੀ ਐਵੇਂ ਬੱਲੇ ਬੱਲੇ ਬਣਾਈ ਫਿਰਦਾ ਤੇ ਅੰਦਰ ਠੱਗੀ ਠੋਰੀ ਚਲਾਉਂਦਾ, ਉਹ ਨਾ ਮਹਾਰਾਜ ਇੱਥੇ ਪੁੱਛਦੇ ਤੇ ਨਾ ਕਿਤੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਕਾ ਧੀ ਪੁੱਤ ਕੌਣ ਆ? ਜਿਹੜਾ ਗੁਰੂ ਕੇ ਬਚਨ ਮੰਨਦਾ ਹੈ। ਸੋ ਸਿੱਖ ਸਤਾਵੰਤ ਭਲੇ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੈ, ਆਪਣੇ ਭਾਣੇ ਜੋ ਚੱਲੈ ਭਾਈ, ਵਿਛੜ ਚੋਟਾਂ ਖਾਵੈ, ਵਿਛੜ ਕੇ ਨਹੀਂ ਚੋਟਾਂ ਖਾਣੀਆਂ।
ਇਹ ਮਾਤਾ ਜੀ ਟੌਫੀਆਂ ਦਾ ਪ੍ਰਸਾਦ ਵੰਡ ਰਹੇ ਨੇ, ਤੁਸੀਂ ਵੇਖ ਸਕਦੇ ਹੋ।
ਅੱਜ ਉਸ ਮਹਾਂਪੁਰਖ ਬਾਬਾ ਜੀ ਬਾਬਾ ਜ਼ੋਰਾਵਰ ਸਿੰਘ ਜੀ ਦਾ ਜਨਮ ਦਿਹਾੜਾ ਮਨਾ ਰਹੇ ਹਾਂ, ਜਿਨ੍ਹਾਂ ਨੇ ਐਸੀ ਕਰਨੀ ਕੀਤੀ ਹੈ, ਉਹ ਚਾਹੁੰਦੇ ਤੇ ਜਿਹੜੀ ਮਰਜ਼ੀ ਪਦਵੀ ਲੈ ਲੈਂਦੇ, ਉਹ ਚਾਹੁੰਦੇ ਤੇ ਜਿੰਨੀ ਮਰਜ਼ੀ ਇਹ ਸੁੱਖ ਸੁੱਖ ਭੋਗਦੇ, ਪਰ ਉਹਨਾਂ ਨੇ ਸੱਚ ਤੇ ਪਹਿਰਾ ਦਿੱਤਾ ਤੇ ਨਹੀਂ ਜੀ ਦੁਨੀਆ ਤੱਕ ਉਹਨਾਂ ਨੂੰ ਨਮਸਕਾਰਾਂ ਪਹੁੰਚ ਗਈਆਂ। ਇਹਨਾਂ ਦੇ ਗੁਰੂ ਸਾਹਿਬ ਜੀ ਪੰਥ ਸਾਜਣਾ ਚਾਹੁੰਦੇ ਨੇ। ਗੁਰੂ ਕਿਰਪਾ ਕਰੇ, ਸਾਰੇ ਪੰਥ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਪੰਥ ਦੀ ਚੜ੍ਹਦੀ ਕਲਾ ਹੋਵੇ, ਆਪਸੀ ਪਿਆਰ ਹੋਵੇ ਸਾਰਿਆਂ ਦਾ। ਕੋਟਾਨ ਕੋਟ ਧੰਨਵਾਦ ਸਾਰੀ ਸੰਗਤ ਦਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਸਮੁੱਚੀ ਪ੍ਰਬੰਧਕ ਕਮੇਟੀ ਦਾ ਧੰਨਵਾਦ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿੰਨੇ ਵੀ ਪ੍ਰਬੰਧਕ ਵੀਰ ਇਸ ਜਗ੍ਹਾ ਸੇਵਾ ਕਰ ਰਹੇ ਨੇ, ਖਾਸ ਕਰਕੇ ਸਿੰਘ ਸਾਹਿਬ ਜੀ ਗਿਆਨੀ
ਹਾਂਜੀ, ਕਾਫੀ ਦੂਰ ਤੋਂ ਜ਼ੂਮ ਕਰਨਾ ਹੁੰਦਾ ਨਾ, ਕੈਮਰਾ ਡੋਲਣ ਲੱਗ ਜਾਂਦਾ ਥੋੜ੍ਹਾ ਜਿਹਾ। ਕਾਫੀ ਦੂਰ ਤੋਂ ਜ਼ੂਮ ਕਰਦੇ ਜਦੋਂ, ਜ਼ੂਮ ਬਹੁਤ ਤਕੜੀ ਹੈ ਇਸ ਕੈਮਰੇ ਦੀ,
ਬਹੁਤ ਬਹੁਤ ਧੰਨਵਾਦ, ਧੰਨਵਾਦ। ਭੁੱਲਾਂ ਚੁੱਕਾਂ ਦੀ ਖਿਮਾ।
ਸੌ ਪਰਸੈਂਟ ਜ਼ੂਮ ਹੈ ਇਸ ਦੀ।
ਵਾਹਿਗੁਰੂ ਜੀ ਕਾ।
ਜਿਵੇਂ ਕਿ ਕਹਿ ਸਕਦੇ ਹੋ ਕਿਲੋਮੀਟਰਾਂ ਤੱਕ ਦੀ ਫੋਟੋ ਖਿੱਚ ਦਿੰਦਾ ਇਹ ਮੋਬਾਈਲ ਕੈਮਰਾ। ਇਹ ਸਾਡਾ ਕੈਮਰਾ ਜਿਹੜਾ ਕਿ ਇਹ ਕਿਲੋਮੀਟਰਾਂ ਦੇ ਹਿਸਾਬ ਦੇ ਨਾਲ ਫੋਟੋ ਖਿੱਚਦਾ, ਇਹ ਵੀਡੀਓ ਵੀ ਕਾਫੀ ਦੂਰ ਤੱਕ ਬਣਾਉਂਦਾ ਇਹ। ਤੇ ਇਸ ਤਰਫ ਵੀ, ਇਸ ਜਗ੍ਹਾ ਤੇ ਵੀ ਲੱਗਿਆ ਹੋਇਆ ਲੰਗਰ।
ਇਹ ਸੇਹਰਾ ਸਾਹਿਬ ਗਿਆਨੀ ਹਰਪਾਲ ਸਿੰਘ ਹੋਰਾਂ ਨੂੰ ਜਾਂਦਾ ਹੈ, ਕਿਉਂਕਿ ਕਈ ਸਾਲ ਪਹਿਲਾਂ ਉਹਨਾਂ ਨੇ ਇੱਕ ਕਾਫਲੇ ਦੀ ਸ਼ੁਰੂਆਤ ਕੀਤੀ, ਉਹੀ ਰਾਤ ਇਤਿਹਾਸ।
ਇਸ ਜਗ੍ਹਾ ਤੇ ਦੇਖੋ ਜੀ ਲੰਗਰ ਲੱਗਾ ਹੋਇਆ, ਬਹੁਤ ਜ਼ਿਆਦਾ ਰਸ ਆ, ਚਾਹ ਦਾ ਲੰਗਰ ਹੈ। ਇਹ ਵੀਰ ਜੀ ਕਿਹੜੀ ਜਗ੍ਹਾ ਦਾ ਹੋਇਆ ਲੰਗਰ? ਇਹ
ਹਾਂਜੀ ਬਾਬਾ ਜੀ।
ਕਿਹੜੀ ਜਗ੍ਹਾ ਦਾ ਲੰਗਰ ਆਇਆ ਹੋਇਆ ਜੀ?
ਬਾਬਾ ਜੀ, ਮੈਂ ਤਾਂ ਆਪ ਸੇਵਾ ਕਰਨ ਆਇਆ ਜੀ ਉਰੇ।
ਅੱਛਾ, ਸੇਵਾ ਕਰਨ ਆਏ ਹੋ। ਕਿਹੜੀ ਜਗ੍ਹਾ ਤੋਂ ਜੀ?
ਸੇਵਾ ਕਰਨ ਆਇਆ ਜੀ, ਮੈਂ ਪਟਿਆਲੇ ਤੋਂ ਆਇਆ ਜੀ।
ਪਟਿਆਲੇ ਤੋਂ। ਕੀ ਨਾਮ ਹੈ ਵੀਰ ਜੀ ਤੁਹਾਡਾ ਜੀ?
ਅਮਨਦੀਪ ਸਿੰਘ।
ਅਮਨਦੀਪ ਸਿੰਘ ਜੀ। ਇਹ ਬਾਬਾ ਜ਼ੋਰਾਵਰ ਸਿੰਘ ਜੀ ਅੱਜ ਜਨਮ ਦਿਹਾੜੇ ਤੇ ਪਹੁੰਚੇ ਹੋਏ ਜੀ।
ਹਾਂਜੀ ਹਾਂਜੀ, ਬਿਲਕੁਲ ਬਾਬਾ ਜੀ।
ਅੱਛਾ ਜੀ, ਹੋਰ ਨਮਸਤਕ ਹੋ ਗਏ ਗੁਰਦੁਆਰਾ ਸਾਹਿਬ?
ਹਾਂਜੀ ਬਾਬਾ ਜੀ।
ਨਮਸਤਕ ਹੋ ਗਈ, ਮੱਥਾ ਟੇਕ ਲਿਆ, ਦਰਸ਼ਨ ਹੋ ਗਏ ਚੰਗੇ?
ਹਾਂਜੀ ਹਾਂਜੀ ਬਾਬਾ ਜੀ, ਹਾਂਜੀ। ਹਾਂਜੀ ਹਾਂਜੀ ਹਾਂਜੀ।
ਬਹੁਤ ਚੰਗੀ ਗੱਲ ਆ। ਇਹ ਵੀਰ ਪਟਿਆਲੇ ਤੇ ਆਏ ਹੋਏ ਨੇ ਜੋ ਕਿ ਨਮਸਤਕ ਹੋਏ ਨੇ ਬਾਬਾ ਜ਼ੋਰਾਵਰ ਸਿੰਘ ਦੇ ਜਨਮ ਦਿਹਾੜੇ ਤੇ ਪਹੁੰਚ ਕੇ। ਤੇ ਦੇਖ ਸਕਦੇ ਹੋ ਕਾਫੀ ਇਕੱਠ ਆ ਸੰਗਤਾਂ ਦਾ ਤੇ ਬਹੁਤ ਸੋਹਣੀ ਡੈਕੋਰੇਸ਼ਨ ਕੀਤੀ ਹੋਈ ਤੇ ਦੀਵਾਨ ਟੋਡਰ ਮੱਲ ਦੀਵਾਨ ਹਾਲ ਦੀ। ਆਹ ਦੇਖ ਸਕਦੇ ਹੋ ਲਾਈਟਾਂ ਦੇ ਨਾਲ ਕਿੰਨੇ ਫੰਕਸ਼ਨ ਨੇ ਇਸ ਦੇ ਵਿੱਚ।
ਮੰਡਲੀ ਰਾਗੀ ਸਾਹਿਬਾਨ, ਫਤਿਹਗੜ੍ਹ ਸਾਹਿਬ, ਮੰਡਲੀ ਰਾਗੀ ਸਾਹਿਬਾਨ, ਸੱਚਖੰਡ ਸ੍ਰੀ ਦਰਬਾਰ ਸਾਹਿਬ ਜੀ ਹਾਜ਼ਰ ਹੈ। ਅਤੇ ਆਦਰਯੋਗ ਪੰਚਮ ਪਾਤਸ਼ਾਹ
ਇਹ ਨੇ ਬਾਬਾ ਪ੍ਰਿਤਪਾਲ ਸਿੰਘ ਜੀ,
ਦੇ ਵਿਚਾਰਵਾਨ, ਕਥਾਵਾਚਕ, ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ
ਜੋ ਕਿ ਇਸ ਜਗ੍ਹਾ ਤੇ ਨਾ ਕੀਰਤਨ ਕਰਦੇ ਨੇ ਡੇਲੀ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਜੀ।
ਭਾਈ ਸਾਹਿਬ ਭਾਈ ਜਤਿੰਦਰ ਸਿੰਘ ਆਪ ਜੀ ਨੂੰ ਬੜੇ ਪਿਆਰ ਦੇ ਨਾਲ ਪ੍ਰੈਕਟੀਕਲ ਜੋ ਬਾਤਾਂ ਨੇ ਜੋ ਸਾਨੂੰ ਕਰਨੀਆਂ ਚਾਹੀਦੀਆਂ।